ਪ੍ਰੀਤ, ਮੈਨੂੰ ਇੱਕ ਗੱਲ ਦੱਸ।
ਹਾਂਜੀ ਵੀਰੇ।
ਆ ਪ੍ਰਾਹੁਣੇ ਦਾ ਸੁਭਾਅ ਕਿਹੋ ਜਿਹਾ? ਮੈਨੂੰ ਤਾਂ ਬੜਾ ਅੜਬ ਜਿਹਾ ਲੱਗਿਆ ਇਹ।
ਨਾ, ਇਦਾਂ ਦੀ ਤਾਂ ਕੋਈ ਗੱਲ ਨਹੀਂ, ਵਧੀਆ ਨਹੀਂ।
ਦੇਖ ਲੈ ਪ੍ਰੀਤ, ਤੂੰ ਮੇਰੇ ਤੋਂ ਕੁਝ ਲੁਕਾ ਤਾਂ ਨਹੀਂ ਰਹੀ?
ਲੈ ਵੀਰੇ, ਮੈਂ ਤੁਹਾਡੇ ਤੋਂ ਕਿਉਂ ਕੁਝ ਲੁਕਾਉਣਾ?
ਮੈਂ ਵੀ ਪਹਿਲਾਂ ਪੁੱਛ ਕੇ ਹਟੀ ਆਂ ਪੁੱਤ, ਵੀ ਪੁੱਤ ਦੱਸ ਦੇ, ਖੁਸ਼ ਰਹਿਣੀ ਐ, ਪਰਿਵਾਰ ਠੀਕ ਆ, ਵਧੀਆ ਸੁਭਾਅ ਸੁਭੂ ਉਹਨਾਂ ਦੇ?
ਜੇ ਕੋਈ ਗੱਲ ਹੁੰਦੀ ਹੈ ਨਾ, ਕੋਈ ਸੋਚੀ ਨਾ, ਮੈਨੂੰ ਫੋਨ ਕਰਦੀ, ਤੇਰਾ ਭਾਈ ਤੇਰੇ ਨਾਲ ਆ।
ਕੋਈ ਨਹੀਂ ਵੀਰੇ, ਤੁਸੀਂ ਐਵੇਂ ਨਾ ਮੇਰੀ ਟੈਨਸ਼ਨ ਲਿਆ ਕਰੋ ਹੁਣ।
ਲੈ, ਟੈਨਸ਼ਨ ਕਿਉਂ ਨਾ ਲਵੇ, ਟੈਨਸ਼ਨ ਤਾਂ ਹੁੰਦੀ ਓ ਐ। ਤੂੰ ਐਂ ਦੱਸ, ਹੈਂ, ਵਧੀਆ ਘਰੇ ਵਿਆਹੀ ਐ ਤੂੰ, ਹੁਣ ਜੇ ਉਹੀ ਗੱਲ ਐ ਉੱਥੇ ਤੈਨੂੰ ਤੰਗ ਕਰਨ, ਫਿਰ ਪੁੱਛਣ ਦਾ ਤਾਂ ਫਰਜ਼ ਬਣਦਾ ਹੀ ਐ।
ਉਹ ਤਾਂ ਗੱਲ ਮੰਮੀ ਤੁਹਾਡੀ ਠੀਕ ਆ, ਪਰ ਨਹੀਂ, ਮੈਨੂੰ ਕੋਈ ਨਹੀਂ ਤੰਗ ਕਰਦਾ, ਸਾਰੇ ਵਧੀਆ ਰਹਿੰਦੇ ਆ ਮੇਰੇ ਨਾਲ।
ਚੱਲ ਜੇ ਤੂੰ ਖੁਸ਼ ਐ ਤਾਂ ਸਾਡੀ ਵੀ ਜਾਨ ਸੌਖੀ ਐ ਨਾਲ।
ਅਸੀਂ ਵੀ ਖੁਸ਼ ਹਾਂ ਤੇਰੇ ਨਾਲ।
ਮੁੰਡਿਆ, ਤੂੰ ਉਹਨੂੰ ਪ੍ਰਾਹੁਣੇ ਨੂੰ ਉੱਥੇ ਛੱਡਿਆ ਇਕੱਲੇ ਨੂੰ।
ਓਏ ਮੈਂ ਉਹਨੂੰ ਖੇਤ ਲੈ ਗਿਆ ਦੀ ਮੰਮੀ, ਮੈਨੂੰ ਤਾਂ ਵਧੀਆ ਹੀ ਨਹੀਂ ਲੱਗਿਆ ਉਹਦੇ ਨਾਲ ਗੱਲ ਕਰਕੇ, ਉਹਦਾ ਆਪਦੀਆਂ ਫੁਕਰੀਆਂ ਹੀ ਮਰੀ ਜਾਂਦਾ ਉਹੀ।
ਕੋਈ ਨਾ ਪੁੱਤ, ਪੜ੍ਹਿਆ ਲਿਖਿਆ ਹੈਗਾ, ਮੁਲਾਜ਼ਮ ਹੈ, ਉਵੇਂ ਦੀਆਂ ਗੱਲਾਂ ਕਰਦਾ ਹੋਊ ਜਿਵੇਂ ਉੱਥੇ ਕਰਦਾ।
ਉਹ ਫਿਰ ਆਪਾਂ ਨੂੰ ਕਿੱਥੇ ਵਧੀਆ ਲੱਗਦੀਆਂ ਨੇ, ਉਹਦਾ ਆਪਦੀਆਂ ਹੀ ਛੱਡੀ ਜਾਂਦਾ।
ਨਾਲੇ ਪਹਿਲੀ ਪਹਿਲੀ ਵਾਰ ਆਇਆ ਹੈ, ਪਹਿਲਾਂ ਪਹਿਲਾਂ ਤਾਂ ਇਹੀ ਹੁੰਦਾ ਹੈਗਾ, ਤੂੰ ਵੀ ਤਾਂ ਇਹੀ ਕਰੇਗਾ ਆਪਣੇ ਸਹੁਰੀ ਜਾ ਕੇ।
ਉਹ ਚੱਲ ਮੇਰਾ ਖਬਰਾਂ ਕਦੋਂ ਹੋਊਗਾ, ਉਦੋਂ ਦੇਖੀ ਜਾਊ।
ਲੈ ਵੀਰੇ, ਹੁਣ ਤਾਂ ਤੁਹਾਡੀ ਵਾਰੀ ਆ, ਮੇਰੇ ਵਿਆਹ ਦੀ ਰੱਟ ਲਾ ਰੱਖੀ ਸੀ, ਲੈ ਮੇਰਾ ਤਾਂ ਹੋ ਗਿਆ ਵਿਆਹ।
ਚੱਲ ਕੋਈ ਨਾ, ਕਰਾ ਲਾਂਗੇ।
ਵੇ ਜੱਸੇ ਪੁੱਤ, ਤੈਨੂੰ ਕੁਛ ਦਿੱਤਾ ਇਹਨਾਂ ਨੇ?
ਹਾਂ, 1000 ਰੁਪਈਆ।
ਹੈ, ਹਜ਼ਾਰ? ਬਸ ਹਜ਼ਾਰ ਹੀ?
ਹੋਰ ਕੀ, ਮੈਂ ਤਾਂ ਉੱਥੇ ਅੱਕੀ ਗਿਆ, ਮੇਰਾ ਤਾਂ ਜੀ ਨਹੀਂ ਲੱਗਿਆ। ਉੱਤੋਂ ਚੱਕ ਕੇ ਮੂੰਹ ਮੈਨੂੰ ਖੇਤ ਲੈ ਗਏ। ਵੀ ਦੱਸ ਮੈਂ ਬੰਬੇ ਤੋਂ ਆਇਆ ਹੋਇਆ? ਆਪਦੀ ਧੀ ਨਾਲ ਅੰਦਰ ਵੜ ਕੇ ਗੱਲਾਂ ਕਰਦੇ ਰਹੇ, ਮੈਨੂੰ ਬਾਹਰੇ ਇਕੱਲਾ ਬਿਠਾ ਗਏ।
ਵੇ ਪੁੱਤ, ਇਹਨਾਂ ਨੇ ਆ ਸਾਰਾ ਕੁਝ ਜਿਹੜਾ ਉਹ ਵਿਆਹ ਦੀ ਮਜਬੂਰੀ 'ਚ ਦੇਤਾ, ਹੁਣ ਇਹ ਆਪਾਂ ਤੋਂ ਕਢਾਉਣ ਨੂੰ ਫਿਰਦੇ ਨੇ। ਕੋਈ ਗੱਲ ਨਹੀਂ, ਮੈਨੂੰ ਵੀ ਸਾਰਾ ਪਤਾ ਹੈ।
ਚੱਲ ਠੀਕ ਹੈ ਮਾਂ, ਮੈਂ ਕੱਪੜੇ ਚੇਂਜ ਕਰ ਲਾਂ, ਨਾਲੇ ਰੈਸਟ ਕਰ ਲਾਂ।
ਠੀਕ ਹੈ ਪੁੱਤ।
ਲੈ ਦੱਸ, ਮੇਰੇ ਵੀਰੇ ਨੇ ਤਾਂ ਇਹਨਾਂ ਨੂੰ ਖੁਸ਼ ਕਰਨ ਲਈ ਸਿਰ ਤੇ ਕਰਜ਼ਾ ਚੜਾ ਲਿਆ, ਪਰ ਇਹਨਾਂ ਦੀ ਹਲੇ ਭੁੱਖ ਹੀ ਨਹੀਂ ਮਿਟੀ। ਇਹੋ ਜਿਹੇ ਲੋਕਾਂ ਦਾ ਵੀ ਨਾ ਕੁਛ ਨਹੀਂ ਬਣ ਸਕਦਾ।
ਗੱਲ ਸੁਣ ਪ੍ਰੀਤ, ਅੱਗੇ ਤੋਂ ਨਾ ਆਪਦੇ ਪਿੰਡ ਕੱਲੀਏ ਵਗ ਜਾਇਆ ਕਰ, ਮੈਨੂੰ ਨਾਲ ਲਿਜਾਣ ਦੀ ਲੋੜ ਨਹੀਂ। ਵੈਸੇ ਵੀ ਮੇਰੀ ਕਿਹੜਾ ਉੱਥੇ ਇੱਜ਼ਤ ਕਰਦਾ ਕੋਈ? ਤੇਰੀ ਮਾਂ ਤੇ ਤੇਰਾ ਭਾਈ ਤੇਰੇ ਨਾਲ ਹੀ ਗੱਲਾਂ ਕਰਦੇ ਰਹੇ, ਮੈਨੂੰ ਕੱਲਾ ਬਿਠਾ ਕੇ।
ਵਿਆਹ ਤੋਂ ਬਾਅਦ ਨਾ ਮੈਂ ਪਹਿਲੀ ਵਾਰ ਪਿੰਡ ਗਈ ਸੀ ਆਪਦੇ, ਤੇ ਜੇ ਥੋੜਾ ਟਾਈਮ ਮੇਰੇ ਘਰ ਦੇ ਮੇਰੇ ਕੋਲੇ ਬੈਠ ਕੇ, ਇਹਦੇ 'ਚ ਗੁੱਸਾ ਕਰਨ ਵਾਲੀ ਕਿਹੜੀ ਗੱਲ ਹੈ?
ਮੈਂ ਤੇਰੇ ਨਾਲ ਆਰਾਮ ਨਾਲ ਗੱਲ ਕਰਦਾ ਨਾ, ਤਾਂ ਮੈਨੂੰ ਗੁੱਸਾ ਦਿਖਾਉਣ ਦੀ ਲੋੜ ਨਹੀਂ, ਤੇ ਜੇ ਮੈਂ ਗੁੱਸਾ ਦਿਖਾਇਆ ਨਾ, ਫਿਰ ਬੜੀ ਤੰਗ ਹੋਏਂਗੀ ਤੂੰ।
ਤੁਸੀਂ ਆਪਦੇ ਸੁਭਾਅ ਤੇ ਕਦੇ ਧਿਆਨ ਦਿੱਤਾ? ਕਿਸੇ ਨੂੰ ਚੱਜ ਨਾਲ ਬੁਲਾਇਆ ਕਦੇ?
ਉਹ ਬੱਸ ਕਰ ਯਾਰ, ਤੂੰ ਰਹਿਣ ਦੇ।
ਹੁਣ ਆਪਦੇ ਬਾਰੇ ਗੁੱਸਾ ਲੱਗਿਆ ਨਾ?
ਤੇਰੇ ਨਾਲ ਕਿਹੜਾ ਮਗਜ ਮਾਰੀ, ਤੂੰ ਕਿਹੜਾ ਗੱਲਾਂ 'ਚ ਕਿਸੇ ਨੂੰ ਆਉਣ ਦਿੰਨੀ ਹੈ?
ਗੱਲ ਸੁਣਨੀ, ਤੈਨੂੰ ਅਕਲ ਨਹੀਂ ਹੈਗੀ? ਪੈਰੀ ਹੱਥ ਨਹੀਂ ਲਾ ਕੇ ਅੰਦਰ ਆਉਣਾ ਸੀ? ਤੈਨੂੰ ਕੁਛ ਸਿਖਾ ਕੇ ਨਹੀਂ ਤੋਰੇ ਵੱਡਿਆਂ ਦੀ ਕਿਵੇਂ ਇੱਜ਼ਤ ਕਰੀਦੀ ਹੁੰਦੀ ਹੈ?
ਤੁਹਾਨੂੰ ਕਿਸੇ ਨੇ ਇਹ ਨਹੀਂ ਸਿਖਾਇਆ ਵੀ ਨਵੀਂ ਬਹੂ ਨਾਲ ਕਿਵੇਂ ਵਰਤਾਵ ਕਰੀਦਾ ਹੈ?
ਅੱਛਾ, ਹੁਣ ਜ਼ਬਾਨ ਵੀ ਚਲਾਉਣੀ ਸ਼ੁਰੂ ਕਰਤੀ ਮੇਰੇ ਅੱਗੇ। ਜ਼ਬਾਨ ਚਲਾਉਣ ਦੀ ਲੋੜ ਨਹੀਂ, ਨਹੀਂ ਤਾਂ।
ਨਹੀਂ ਤਾਂ ਕੀ, ਘਰੋਂ ਕੱਢ ਦੋਗੇ ਮੈਨੂੰ? ਕੱਢ ਦੋ। ਨਾਲੇ ਮੇਰੇ ਵੀਰੇ 'ਚ ਨਾ ਇੰਨੀ ਕੁ ਗੁੰਜਾਇਸ਼ ਹੈਗੀ ਆ, ਉਹ ਮੈਨੂੰ ਰੱਖ ਸਕਦਾ ਹੈ। ਨਾਲੇ ਵੈਸੇ ਵੀ ਉਹਨੇ ਮੈਨੂੰ ਕਿਹਾ ਹੈਗਾ ਕਿ ਜੇ ਤੈਨੂੰ ਕੋਈ ਉੱਥੇ ਪ੍ਰੋਬਲਮ ਹੋਈ ਨਾ ਤਾਂ ਮੈਨੂੰ ਦੱਸ ਦੀ।
ਤੈਨੂੰ ਤਾਂ ਤੇਰਾ ਵੀਰਾ ਬਹੁਤ ਪਿਆਰ ਕਰਦਾ ਹੈ, ਪਰ ਮੈਨੂੰ ਤੂੰ ਨਹੀਂ ਪਿਆਰ ਕਰਦੀ ਲੱਗਦੀ। ਸੋਚ ਕੇ ਦੇਖ, ਜੇ ਘਰ ਛੱਡ ਕੇ ਚਲੀ ਗਈ ਤਾਂ ਤੇਰੇ ਭਰਾ ਦਾ ਕੀ ਬਣੂਗਾ? ਕੌਣ ਦੇਊਗਾ ਤੇਰੇ ਭਰਾ ਨੂੰ ਕੋਈ ਕੁੜੀ ਜਿਹਦੀ ਉਹ ਭੈਣ ਉਸ ਘਰ ਵਿੱਚ ਪਹਿਲਾਂ ਹੀ ਲੜ ਕੇ ਸਹੁਰਿਆਂ ਨਾਲ ਘਰੇ ਬੈਠੀ ਹੋਵੇ? ਜੇ ਚੰਗਾ ਚਾਹੁੰਨੀ ਹੈ ਨਾ, ਜ਼ਬਾਨ ਲੜਾਉਣੀ ਬੰਦ ਕਰ, ਹੱਥ ਚਲਾਉਣੇ ਸਿੱਖ। ਕਿਤਾਬਾਂ ਪੜਨ ਵਾਸਤੇ ਨਹੀਂ ਤੈਨੂੰ ਲੈ ਕੇ ਆਂਦਾ।
ਸੈਂਟੀ ਵੇ ਮੁੰਡਿਆ, ਸੈਂਟੀ, ਕਿਹੜੀਆਂ ਸੋਚਾਂ 'ਚ ਡੁੱਬਿਆ ਪਿਆ ਤੂੰ? ਲੈ ਚਾਹ ਪੀ ਲੈ।
ਉਹ ਮੈਂ ਤਾਂ ਮੰਮੀ ਐਂ ਸੋਚਦਾ ਸੀ, ਆ ਪ੍ਰੀਤ ਨਾ ਕੁਛ ਨਹੀਂ ਦੱਸਦੀ ਮੈਨੂੰ ਫੋਨ ਤੇ, ਮੈਨੂੰ ਤਾਂ ਐਂ ਲੱਗੀ ਜਾਂਦਾ ਜਿਵੇਂ ਉਹ ਪਰੇਸ਼ਾਨ ਹੁੰਦੀ ਆ। ਤੇਰੇ ਨਾਲ ਗੱਲ ਹੋਈ ਆ ਉਹਦੀ?
ਨਾ ਭਾਈ, ਮੈਨੂੰ ਤਾਂ ਆਪ ਨੇ ਕੁਛ ਦੱਸਿਆ। ਮੈਂ ਪਰੇਸ਼ਾਨ ਹੁਣ ਕਿਉਂ ਹੋਊਗੀ, ਸੁੱਖ ਨਾਲ ਐਡੇ ਘਰੇ ਤਾਂ ਰਿਸ਼ਤਾ ਕਰਿਆ ਉਹਦਾ।
ਮੈਂ ਤਾਂ ਤੈਨੂੰ ਐਂ ਕਹਿੰਦਾ ਮੰਮੀ, ਆਪਾਂ ਕਿਸੇ ਦਿਨ ਬਿਨਾਂ ਦੱਸੇ ਚੱਲੀਏ ਉਹਨਾਂ ਦੇ ਘਰੇ।
ਹੈ ਕਮਲਾ ਲੈ, ਮੈਨੂੰ ਐਂ ਦੱਸ ਭਲਾ ਆਪਾਂ ਬਿਨਾਂ ਦੱਸੇ ਜਾਂਦੇ ਚੰਗੇ ਲੱਗਾਂਗੇ?
ਉਹ ਚੰਗੇ ਲੱਗਣ ਨੂੰ ਕੀ ਆ, ਆਪਾਂ ਤਾਂ ਉਹਨਾਂ ਦੇ ਘਰ ਦਾ ਮਾਹੌਲ ਹੀ ਦੇਖਣਾ। ਮੈਨੂੰ ਤਾਂ ਐਂ ਲੱਗੀ ਜਾਂਦਾ ਜਿਵੇਂ ਉਹ ਪ੍ਰੀਤ ਨੂੰ ਤੰਗ ਕਰਦੇ ਹੋਣਗੇ।
ਕਾਹਨੂੰ ਤੰਗ ਕਰਦੇ ਹੋਣੇ ਪੁੱਤ, ਚੱਲ ਕੋਈ ਨਾ ਜਾ ਆਵਾਂਗੇ। ਤੂੰ ਮੈਨੂੰ ਐਂ ਦੱਸ, ਕਿਸ਼ਤ ਦਾ ਹੱਲ ਹੋ ਗਿਆ?
ਉਹ ਹਾਂ, ਉਹ ਤਾਂ ਕੱਲ੍ਹ ਹੀ ਹੋ ਗਿਆ ਸੀ ਇੰਤਜ਼ਾਮ ਕਿਸ਼ਤ ਦਾ, ਤਾਂ ਤੂੰ ਫਿਕਰ ਨਾ ਕਰ।
ਚੱਲ ਪੀ ਲੈ ਚਾਹ ਚੰਗਾ।
ਠੀਕ ਆ। ਮੰਮੀ ਨੂੰ ਤਾਂ ਮੈਂ ਕਿਹਾ ਆ ਵੀ ਕਿਸ਼ਤ ਦਾ ਹੱਲ ਹੋ ਗਿਆ, ਪਰ ਕਿਸ਼ਤ ਦਾ ਹੱਲ ਤਾਂ ਤਾਂ ਹੋਊ ਜੇ ਮੇਰੇ ਕੋਲ ਪੈਸਾ ਹੋਊਗਾ ਕੋਈ। ਕੱਲ੍ਹ ਨੂੰ ਲੋਕ ਘਰੇ ਗੇੜੇ ਮਾਰਨ ਲੱਗ ਜਾਣਗੇ, ਮੰਮੀ ਵੀ ਕੀ ਸੋਚੂਗੀ। ਇੱਕ ਤਾਂ ਸਾਲੀ ਕਿਸਮਤ ਮਾੜੀ ਆ ਮੇਰੀ, ਫੈਕਟਰੀ 'ਚ ਵੀ ਨਹੀਂ ਨੌਕਰੀ ਮਿਲੀ। ਕੱਲ੍ਹ ਨੂੰ ਲੋਕ ਆ ਗਏ ਨਾ, ਸਾਰੇ ਪਿੰਡ 'ਚ ਕੀ ਬਦਨਾਮੀ ਹੋ ਜੂ ਮੇਰੀ ਤਾਂ।
ਓ ਸੈਂਟੀ, ਓ ਸੈਂਟੀ, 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 ਕੀ ਹੋ ਗਿਆ ਬਾਈ? ਸੈਂਟੀ ਠੀਕ ਆ? ਕੀ ਹੋ ਗਿਆ? ਠੀਕ ਆ ਤੂੰ?
ਠੀਕ ਆ ਬਾਈ,
ਚਲ ਕੋਈ ਗੱਲ ਨੀ, ਮੋਟਰ ਤੇ ਚੱਲਦੇ ਆਪਾਂ, ਖੜਾ ਹੋ, ਅਜੇ ਪਾਣੀ ਪਿਉਣਾ ਮੈਂ।
ਠੀਕ ਆ ਬਾਈ।
ਕੀ ਹੋਇਆ ਤੈਨੂੰ? ਵੇਖੀ, ਮੈਂ ਪਾਣੀ ਪਿਆਉਣਾ, ਚਲੋ ਇੱਥੇ ਮੋਟਰ ਤੇ ਜਾ ਕੇ ਤੈਨੂੰ। ਕੀ ਹੋਇਆ ਜੀ? ਕਿਹੜਾ ਅੜ ਗਈ ਜੀ?
ਬਾਈ ਪਤਾ ਨਹੀਂ ਲੱਗਿਆ, ਚੱਕਰ ਆ ਗਿਆ ਯਾਰ।
ਤੇ ਕੋਈ ਗੱਲ, ਗਰਮੀ ਬਹੁਤ ਹੈ, ਕੋਈ ਗੱਲ ਨਹੀਂ। ਮੈਂ ਉੱਥੇ ਭੱਜ ਕੇ ਆਇਆ, ਮੈਂ ਪਤਾ ਨਹੀਂ ਕੀ ਹੋ ਗਿਆ ਇਹਨੂੰ।
ਸੈਂਟੀ, ਸੈਂਟੀ, ਲੈ ਪੁੱਤ ਖੜਾ ਹੋ, ਨਾ ਤਾਂ ਦਵਾਈ ਲੈ ਲੈ, ਨਾਲੇ ਦੁੱਧ ਪੀ ਲੈ। ਕੀ ਹੋ ਗਿਆ ਹੈ ਤੈਨੂੰ?
ਮੰਮੀ, ਬਸ ਬੀਪੀ ਜਿਹਾ ਘਟ ਗਿਆ ਦੀ ਥੋੜਾ ਜਿਹਾ।
ਲੈ ਦੱਸ, ਤੇਰੇ ਵਰਗੇ ਨੂੰ ਪਹਿਲਾਂ ਕੀ ਕਹੇ ਬੀਪੀ ਘਟਣਾ। ਮਾੜਾ ਮੋਟਾ ਧਿਆਨ ਰੱਖੀਦਾ ਪੁੱਤ, ਆ ਰੋਟੀ ਰੂਟੀ ਨਹੀਂ ਟਾਈਮ ਤੇ ਖਾਂਦਾ ਹੈਗਾ, ਤਾਂ ਹੀ ਤਾਂ ਬੀਪੀ ਘਟਦਾ।
ਉਹ ਚੱਲ ਕੁਛ ਨਹੀਂ ਹੁੰਦਾ, ਹੋ ਜਾਊਗਾ ਲੋਟ ਮੈਂ ਇੱਕ ਦੋ ਦਿਨ ਤੱਕ।
ਸੈਂਟੀ।
ਚੱਲ ਦੇਖ ਲੈ ਮੰਮੀ ਮਾੜਾ ਜਿਹਾ ਕੌਣ ਆਇਆ।
ਅੱਛੀ ਗੱਲ।
ਸਤਿ ਸ੍ਰੀ ਅਕਾਲ ਭਾਈ, ਆ ਜਾ। ਸੈਂਟੀ ਦਾ ਪੁੱਤ ਨਾ ਢਿੱਲਾ ਜਿਹਾ ਹੋ ਰਿਹਾ ਗਾ ਅੱਜ, ਉਹਦਾ ਬਲੱਡ ਘਟ ਗਿਆ ਪਿਆ ਤੀ। ਕੰਮ ਦੀ ਕੋਈ?
ਹਾਂ ਚਾਚੀ, ਮੈਂ ਤਾਂ ਨਾ ਪੈਸੇ ਜੇ ਲੈਣ ਆਇਆ ਸੀਗਾ, ਮੈਨੂੰ ਲੋੜ ਤੀ ਹੁਣ।
ਪੈਸੇ ਪੁੱਤ ਕੋਈ ਨਾ, ਮੈਂ ਕਹਿ ਦੂੰਗੀ ਸੈਂਟੀ ਨੂੰ, ਉਹ ਹੁਣ ਪਿਆ ਤੀ। ਬਹਿ ਜਾ, ਚਾਹ ਚੂ ਬਣਾ ਲੈਨੇ ਆ।
ਨਾ ਬਸ ਚਾਚੀ, ਚਾਹ ਦੀ ਤਾਂ ਲੋੜ ਨਹੀਂ, ਬਸ ਉਹਨੂੰ ਕਹਿ ਦਿਓ ਵੀ ਮੈਨੂੰ ਪੈਸਿਆਂ ਦੀ ਲੋੜ ਆ ਹੁਣ।
ਕੋਈ ਨਾ, ਕਹਿ ਦੂੰਗੀ ਭਾਈ।
ਠੀਕ ਹੈ।
ਇਹ ਤੋਂ ਵੀ ਪੈਸੇ ਲੈ ਲਏ ਸੈਂਟੀ ਨੇ।
ਦੁਬਾਰੇ ਲਾ ਕੇ ਦੇਖਦੀ ਹਾਂ। ਲੈ, ਇਹਨਾਂ ਨੂੰ ਪਤਾ ਨਹੀਂ ਕੀ ਹੋ ਗਿਆ, ਘਰੇ ਕੋਈ ਫੋਨ ਹੀ ਨਹੀਂ ਚੱਕ ਰਿਹਾ। ਹੁਣ ਕੀ ਕਰਾਂ? ਕਾਲੇ ਵੀਰੇ ਨੂੰ ਲਾ ਕੇ ਦੇਖਦੀ ਹਾਂ।
ਆਹ ਕੀ ਦਾ ਫੋਨ ਆ ਗਿਆ? ਹੈਲੋ।
ਹੈਲੋ, ਕਿਵੇਂ ਆ ਵੀਰੇ?
ਠੀਕ ਆ ਪ੍ਰੀਤ, ਤੂੰ ਦੱਸ।
ਹਾਂ ਠੀਕ ਆ। ਉਹ ਘਰੇ ਕੋਈ ਫੋਨ ਹੀ ਨਹੀਂ ਚੱਕ ਰਿਹਾ, ਕੀ ਹੋ ਗਿਆ?
ਉਹ ਭੈਣੇ, ਪਤਾ ਕੀ ਚੱਕਰ ਆ, ਉਹ ਨਾ ਖੇਤ ਗਿਆ ਹੋਇਆ ਸੀਗਾ, ਉਹ ਗਰਮੀ ਕਰਕੇ ਚੱਕਰ ਚੁੱਕਰ ਜਾ ਕੇ ਗਿਰ ਗਿਆ ਸੀਗਾ, ਉਹਨੂੰ ਮੈਂ ਘਰੇ ਛੱਡ ਕੇ ਆਇਆ ਹੁਣ।
ਅੱਛਾ ਵੀਰੇ, ਤੂੰ ਮੇਰਾ ਇੱਕ ਕੰਮ ਕਰੇਂਗਾ?
ਹਾਂ ਭੈਣੇ, ਦੱਸ।
ਮੰਮੀ, ਮੈਂ ਨਾ ਪੇਕੇ ਚੱਲੀ ਸੀ, ਉਹ ਮੇਰਾ ਵੀਰਾ ਬਿਮਾਰ ਆ, ਤੁਸੀਂ ਜਾਣਾ?
ਮੈਥੋਂ ਨਹੀਂ ਜਾਇਆ ਜਾਂਦਾ ਹੈਗਾ, ਕੰਮ ਤਾਂ ਇੰਨੇ ਪਏ ਨੇਗੇ। ਤੂੰ ਕੱਲੀ ਜਾ, ਸ਼ਾਮ ਨੂੰ ਵਾਪਸ ਮੁੜੇ, ਉੱਥੇ ਨਾ ਕਿਤੇ ਬੈਠੀ ਰਹੀ।
ਹਾਂ ਚਲੋ ਠੀਕ ਆ।
ਆ ਜਿਹੜੀ ਮਿੰਟੋ ਮਿੰਟੀ ਤਿਆਰ ਹੋ ਕੇ ਗਈ ਐ, ਮੈਨੂੰ ਕੁਛ ਦਾਲ 'ਚ ਕਾਲਾ ਲੱਗਦਾ ਹੈ। ਕਿਤੇ ਪੇਕਿਆਂ ਨੂੰ ਕੁਛ ਦੇਣ ਤਾਂ ਨਹੀਂ ਗਈ? ਸੋਨਾ ਵੀ ਸਾਰਾ ਇਹਦੇ ਕੋਲ ਹੀ ਐ। ਜੇ ਹੁਣ ਗੱਲ ਕਰੀ ਤਾਂ ਇਹਨੇ ਲੜਾਈ ਪਾ ਲੈਣੀ ਐ। ਕੱਲ ਨੂੰ ਜੱਸਾ ਘਰੇ ਐ, ਫੇਰ ਗੱਲ ਕਰੂੰਗੀ।
ਕਿਵੇਂ ਵੀਰੇ, ਕਿੱਧਰ ਸੋਚਾਂ 'ਚ ਡੁੱਬੇ ਪਏ ਹੋ?
ਪ੍ਰੀਤ, ਤੂੰ ਕਿਵੇਂ ਅਚਾਨਕ ਆ ਗਈ ਅੱਜ?
ਕਿਉਂ, ਮੈਂ ਆ ਨਹੀਂ ਸਕਦੀ? ਇਹ ਮੇਰਾ ਘਰ ਨਹੀਂ ਹੈਗਾ?
ਓਏ ਉਹ ਗੱਲ ਨਹੀਂ, ਤੂੰ ਕੱਲੀ ਕਾਹਤੋਂ ਆਈ ਆ? ਪ੍ਰਾਹੁਣੇ ਨੂੰ ਕਿਉਂ ਨਹੀਂ ਲੈ ਕੇ ਆਈ?
ਹੁਣ ਮੈਂ ਇਕੱਲੀ ਆਇਆ ਕਰੂੰਗੀ, ਕਿਉਂਕਿ ਜਿਹੜਾ ਤੁਸੀਂ ਲੱਭ ਕੇ ਦਿੱਤਾ ਨਾ, ਉਹਦੇ ਕੋਲ ਤਾਂ ਟਾਈਮ ਹੀ ਹੈ ਨਹੀਂ। ਚੱਲ ਛੱਡੋ, ਹੋਰ ਦੱਸੋ ਤੁਹਾਡੀ ਸਿਹਤ ਕਿਵੇਂ ਆ?
ਤੈਨੂੰ ਮੇਰੇ ਬਾਰੇ ਕਿਹਨੇ ਦੱਸਿਆ?
ਤੁਸੀਂ ਤਾਂ ਫੋਨ ਚੱਕਣਾ ਨਹੀਂ ਹੁੰਦਾ, ਕਾਲੇ ਨੂੰ ਫੋਨ ਲਾਇਆ ਸੀ, ਉਹਨੇ ਦੱਸਿਆ।
ਉਹ ਕਾਲੇ ਨੇ ਵੀ ਤੈਨੂੰ ਹੀ ਟੈਨਸ਼ਨ ਪਾਤੀ। ਮੈਨੂੰ ਕੀ ਹੋਇਆ ਸੀ? ਉਹ ਮਾੜਾ ਜਿਹਾ ਬੀਪੀਓ ਘਟਿਆ ਸੀ ਮੇਰਾ। ਉਹ ਪ੍ਰੀਤ, ਇੰਨੀ ਫਿਕਰ ਨਾ ਕਰਿਆ ਕਰ ਤੂੰ ਮੇਰੀ।
ਕੱਲਾ ਕੱਲਾ ਭਾਈ ਆ ਤੂੰ ਮੇਰਾ, ਤੇਰੀ ਫਿਕਰ ਨਹੀਂ ਕਰੂੰਗੀ ਹੋਰ ਕਿਹਦੀ ਕਰੂੰਗੀ ਹੈ? ਨਾਲੇ ਚੱਲ ਠੀਕ ਆ, ਚੱਲਦੀ ਆ ਮੈਂ ਹੁਣ।
ਨਾਲੇ ਕੁੜੀਏ ਮੇਰੀ ਗੱਲ ਸੁਣ ਲੈ, ਕੱਲੀ ਨਾ ਆਇਆ ਕਰ, ਪ੍ਰਾਹੁਣੇ ਨੂੰ ਨਾਲ ਲੈ ਕੇ ਆਇਆ ਕਰ। ਜੇ ਨਹੀਂ ਟਾਈਮ ਹੁੰਦਾ ਉਹਦੇ ਕੋਲ ਨਾ ਤਾਂ ਫੋਨ ਕਰ ਦਿਆ ਕਰ, ਤੈਨੂੰ ਸੈਂਟੀ ਆਪੀ ਲਿਆ ਕਰੂ ਜਾ ਕੇ।
ਤੂੰ ਮੈਨੂੰ ਦੱਸ ਦਿਆ ਕਰ ਪ੍ਰੀਤ, ਐਵੇਂ ਕੱਲੀ ਨਾ ਆਇਆ ਕਰ ਤੂੰ।
ਕੋਈ ਨਹੀਂ ਵੀਰੇ, ਅੱਗੇ ਤੋਂ ਦੱਸ ਦਿਆ ਕਰੂੰਗੀ।
ਹੁਣ ਤੂੰ ਰਹੇਂਗੀ ਕਿ ਜਾਣਾ ਤੈਨੇ?
ਨਾ ਨਾ, ਬਸ ਮੈਂ ਚੱਲਦੀ ਆਂਗੀ, ਲੇਟ ਹੋ ਜਾਊਂਗੀ ਨਹੀਂ ਤਾਂ ਮੈਂ।
ਚੱਲ ਫਿਰ ਤੈਨੂੰ ਮੈਂ ਛੱਡਿਆ ਆਉਣਾ।
ਓਹੋ ਵੀਰੇ, ਪਹਿਲਾਂ ਹੀ ਤੁਹਾਡੀ ਤਾਂ ਸਿਹਤ ਇੰਨੀ ਖਰਾਬ ਆ, ਆਪੇ ਵਗ ਜੂੰਗੀ ਮੈਂ।
ਫਿਰ ਮੈਂ ਕਾਲੇ ਨੂੰ ਕਹਿ ਦਿੰਦਾ, ਉਹ ਛੱਡਿਆ ਆਊਗਾ।
ਕਿਉਂ ਕਿਸੇ ਨੂੰ ਵਿਪਤਾ ਪਾਉਣੀ ਆਪਾਂ, ਚੱਲ ਜੂੰਗੀ ਮੈਂ, ਕੋਈ ਨਹੀਂ।
ਚੱਲ ਚੰਗਾ ਕੁੜੀਏ, ਮੇਰੀ ਗੱਲ ਸੁਣ, ਪਹੁੰਚ ਕੇ ਫੋਨ ਕਰਦੀ।
ਹਾਂਜੀ ਮਾਂ।
ਚੱਲ ਕੋਈ ਨਾ ਪੁੱਤ, ਸਿੱਧੀ ਤਾਂ ਬੱਸ ਜਾਂਦੀ ਹੈ, ਵਗ ਜੂਗੀ।
ਠੀਕ ਆ ਮੰਮੀ।
ਤੇਰੀ ਸੱਸ ਨੂੰ ਬੁਲਾ ਲਈ, ਤੈਨੂੰ ਮੂਹਰੋਂ ਲਈ ਜੂ ਅੱਡੇ ਤੋਂ।
ਕੋਈ ਨਹੀਂ, ਚੱਲ ਠੀਕ ਹੈ ਵੀਰੇ, ਆਪਦਾ ਧਿਆਨ ਰੱਖੀ ਚੰਗਾ।
ਚੰਗਾ, ਕੋਈ ਨਾ।
ਤੂੰ ਵੀ ਧਿਆਨ ਰੱਖੀ ਆਪਦਾ।
ਠੀਕ ਆ ਮਾਂ।
ਚੱਲ ਉੱਥੇ ਤੱਕ ਛੱਡ ਕੇ ਆਉਣੀ ਆ ਤੈਨੂੰ।
ਹਾਂਜੀ।
ਹਾਂਜੀ ਹਾਂਜੀ ਭੈਣ ਜੀ, ਠੀਕ ਠਾਕ ਵਧੀਆ। ਚਲੋ ਠੀਕ ਹੈ ਭੈਣ ਜੀ, ਮੈਂ ਫੇਰ ਕਰਦੀ ਹਾਂ ਬਾਅਦ ਚ ਗੱਲ ਤੁਹਾਡੇ ਨਾਲ। ਚਲੋ ਟਾਈਮ ਨਾਲ ਹੀ ਆ ਗਈ, ਕੰਮ ਕਰ ਲੈ ਹੁਣ।
ਪਤਾ ਹੈ ਮੈਨੂੰ, ਮੈਂ ਕਰਨੇ ਨੇ, ਕਰ ਲੂੰਗੀ।
ਕਿਵੇਂ ਭਰਾ ਤੇਰਾ, ਠੀਕ ਹੈ?
ਬੀਪੀ ਘਟ ਗਿਆ ਸੀ।
ਬਸ ਛੋਟੀ ਜਿਹੀ ਗੱਲ ਵਾਸਤੇ ਭੱਜੀ ਗਈ। ਗਰਮੀ ਹੈ, ਕਿਸੇ ਦਾ ਵੀ ਘਟ ਸਕਦਾ ਹੈ।
ਤੁਹਾਡੇ ਲਈ ਛੋਟੀ ਗੱਲ ਹੈ, ਮੇਰੇ ਲਈ ਨਾ ਇਹ ਗੱਲ ਬਹੁਤ ਵੱਡੀ ਆ। ਪਰ ਤੁਹਾਡੇ ਕਿਹੜਾ ਕੋਈ ਆਪਦਾ ਹੈ। ਚੱਲ ਕੋਈ ਨਹੀਂ, ਜਦੋਂ ਤੁਹਾਡਿਆਂ ਤੇ ਬਿਪਤਾ ਪਈ ਨਾ ਉਦੋਂ ਪੁੱਛੂੰਗੀ।
ਓਹੋ, ਤੂੰ ਤਾਂ ਗੁੱਸਾ ਹੀ ਕਰ ਗਈ, ਮੈਂ ਤਾਂ ਸਹਿਜ ਸੁਭਾਈ ਗੱਲ ਕਰੀ ਸੀ।
ਤੁਸੀਂ ਗੱਲ ਹੀ ਇਦਾਂ ਕਰਦੇ ਹੋ, ਮੈਂ ਉਸੇ ਤਰ੍ਹਾਂ ਹੀ ਜਵਾਬ ਦੇ ਦਿੰਦੀ ਹਾਂ।
ਗੱਲ ਤਾਂ ਕੋਈ ਜ਼ਰੂਰ ਹੈ।